ਹਾਂਜੀ ਦੋਸਤੋ, ਦੁਪਹਿਰ ਦਾ ਸਮਾਂ ਹੈ। ਪਿੰਡ ਦੇ ਸਾਰੇ ਇਲਾਕੇ ਵਿੱਚ ਸ਼ਾਂਤੀ ਫੈਲੀ ਹੈ, ਜਿੱਥੇ ਇਸ ਤਪਦੀ ਗਰਮੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਘੱਟ ਸੰਗਤ ਹੁੰਦੀ ਹੈ। ਅੱਜ ਹਜ਼ਾਰਾਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹਾਲ ਦੇ ਵਿੱਚ ਬੈਠਾ ਹੈ। ਬਾਹਰ ਮਹਿੰਗੀਆਂ ਆਲੀਸ਼ਾਨ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹਨ। ਸੰਗਤ ਲੰਗਰ ਛਕਣ ਦੇ ਵਿੱਚ, ਲੰਗਰ ਵਰਤਾਉਣ ਦੇ ਵਿੱਚ ਵਿਅਸਤ ਹੈ। ਸਾਰੇ ਪਾਸੇ ਕੀਰਤਨ ਦੀ ਮਿੱਠੀ ਧੁਨ ਸੁਣਾਈ ਦੇ ਰਹੀ ਹੈ। ਅੱਜ ਪਿੰਡ ਦੇ ਪੂਰਵ ਸਰਪੰਚ ਬਾਬਾ ਕੁਲਵੰਤ ਸਿੰਘ, ਇੱਕ ਸੌ ਵੀਹ ਕਿੱਲੇ ਜ਼ਮੀਨ ਦੇ ਮਾਲਕ, ਜੋ ਕਿ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੇ ਅੰਤਿਮ ਅਰਦਾਸ ਦਾ ਸਮਾਂ ਹੈ। ਦੂਰੋਂ ਨੇੜੋਂ ਕਈ ਮੰਤਰੀ, ਐਮ ਐਲ ਏ, ਸਰਪੰਚ ਤੇ ਕਈ ਆਸ-ਪਾਸ ਦੇ ਪਿੰਡਾਂ ਦੇ ਲੋਕ, ਉਹਨਾਂ ਦੇ ਰਿਸ਼ਤੇਦਾਰ ਇਸ ਦੁੱਖ ਦੀ ਘੜੀ ਦੇ ਵਿੱਚ ਆਏ ਹਨ। ਲੇਕਿਨ ਚਰਚਾ ਦਾ ਵਿਸ਼ਾ ਸਿਰਫ ਕੁਲਵੰਤ ਸਿੰਘ ਤੇ ਉਹਨਾਂ ਦਾ ਅਕਾਲ ਚਲਾਣਾ ਨਹੀਂ ਸੀ। ਦਰਅਸਲ ਇੱਥੇ ਤਾਂ ਬਹਿਸ ਕਿਸੇ ਹੋਰ ਗੱਲ ਦੀ ਚੱਲ ਰਹੀ ਹੈ। ਸਾਰੇ ਜਿਹੜੇ ਹੈਰਾਨ ਹਨ। ਕਈ ਲੋਕ ਕੁਲਵੰਤ ਸਿੰਘ ਦੀ ਵਸੀਅਤ ਦੇ ਪੱਖ ਦੇ ਵਿੱਚ ਬੋਲੇ ਹਨ ਕਿ ਕੁਲਵੰਤ ਸਿੰਘ ਨੇ ਬਹੁਤ ਸਹੀ ਕੀਤਾ, ਲੇਕਿਨ ਕਈ ਲੋਕ ਬੜੇ ਖਿਲਾਫ ਹਨ। ਨਹੀਂ, ਇਹ ਤਾਂ ਉਹਨਾਂ ਨੇ ਆਪਣੇ ਪੁੱਤਾਂ ਨਾਲ ਬੜਾ ਅਨਿਆਏ ਕੀਤਾ ਹੈ, ਬੜਾ ਗਲਤ ਕੀਤਾ ਹੈ। ਕੋਈ ਪਿਤਾ ਆਪਣੇ ਪੁੱਤਰਾਂ ਦੇ ਲਈ ਭਲਾ ਅਜਿਹਾ ਕਿਵੇਂ ਕਰ ਸਕਦਾ ਹੈ? ਦਰਅਸਲ ਕੁਲਵੰਤ ਸਿੰਘ ਨੇ ਆਪਣੀ ਇੱਕ ਸੌ ਵੀਹ ਕਿੱਲੇ ਦੀ ਵੱਡੀ ਜ਼ਮੀਨ ਦੇ ਵਿੱਚੋਂ ਪੂਰੇ ਸੌ ਕਿੱਲੇ ਆਪਣੇ ਸੀਰੀ ਜਗਜੀਤ ਦੇ ਨਾਮ ਲਗਵਾ ਦਿੱਤੇ ਤੇ ਬਾਕੀ ਬਚੇ ਵੀਹ ਕਿੱਲੇ ਆਪਣੇ ਤਿੰਨ ਪੁੱਤਰਾਂ ਨੂੰ ਦੇ ਦਿੱਤੇ। ਬੜੇ ਹੈਰਾਨ ਹਨ ਜਦੋਂ ਮੁੰਡਿਆਂ ਨੂੰ ਪਤਾ ਲੱਗਿਆ ਵੀ ਸਾਡੇ ਬਾਪੂ ਨੇ ਤਾਂ ਸਾਡੇ ਹਿੱਸਿਆਂ ਦੀ ਜ਼ਮੀਨ ਸੀਰੀ ਨੂੰ ਦੇ ਦਿੱਤੀ ਹੈ। ਬੜੇ ਹੈਰਾਨ ਹਨ। ਦਰਬਾਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਕੀਰਤਨ ਚੱਲ ਰਿਹਾ ਹੈ, ਉਸ ਜ਼ਮੀਨ ਦੀਆਂ ਵੰਡ ਦੀਆਂ ਚਰਚਾਵਾਂ ਸਭ ਪਾਸੇ ਹੋ ਰਹੀਆਂ ਹਨ। ਸ੍ਰੀ ਜਗਜੀਤ ਸਿੰਘ ਅੱਗੇ ਬਾਪੂ ਕੁਲਵੰਤ ਸਿੰਘ ਦੀ ਫੋਟੋ ਦੇ ਬਿਲਕੁਲ ਕੋਲ ਬੈਠਾ ਹੈ। ਅੱਖਾਂ ਦੇ ਵਿੱਚ ਹੰਝੂ ਹਨ, ਲੇਕਿਨ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੈ, ਜਿਵੇਂ ਕੋਈ ਵੱਡੀ ਸਕੀਮ ਲਾਉਣ ਦੀ ਤਿਆਰੀ ਦੇ ਵਿੱਚ ਹੋਵੇ, ਜਿਵੇਂ ਕੋਈ ਵੱਡਾ ਫੈਸਲਾ ਸੁਣਾਉਣ ਜਾ ਰਿਹਾ ਹੋਵੇ, ਜਿਵੇਂ ਬਸ ਇਸ ਅਰਦਾਸ ਤੋਂ ਬਾਅਦ ਉਸਨੇ ਕੋਈ ਐਜੀ ਅਨਾਉਂਸਮੈਂਟ ਕਰਨੀ ਹੋਵੇ ਕਿ ਕੱਲਾ ਕੱਲਾ ਹਿੱਲ ਜਾਵੇਗਾ, ਕੱਲੇ ਕੱਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਤਿੰਨੋਂ ਮੁੰਡੇ ਜੋ ਕਿ ਬਾਪੂ ਨੇ ਸਾਡੇ ਹਿੱਸੇ ਦੀ ਜ਼ਮੀਨ, ਸਾਡਾ ਹਿੱਸਾ ਇਸ ਜਗਜੀਤ ਦੇ ਨਾਮ, ਜੋ ਕਿ ਸਿਰਫ ਇੱਕ ਸੀਰੀ ਨੌਕਰ ਹੈ, ਇਸ ਦੇ ਹਿੱਸੇ ਲਵਾ ਦਿੱਤਾ। ਉੱਤੋਂ ਹੁਣ ਇਹ ਸਾਡੇ ਸਾਹਮਣੇ ਬੈਠਾ ਹੈ। ਸਾਡੇ ਸੁਪਨਿਆਂ ਦਾ ਕੀ ਹੋਵੇਗਾ? ਅਸੀਂ ਬਾਹਰ ਜਾਣਾ ਸੀ, ਆਪਣਾ ਕਰਜ਼ਾ ਲਾਹੁਣਾ ਸੀ, ਆਪਣੀਆਂ ਮਹਿੰਗੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ ਸੀ। ਕਿੰਨਾ ਸਮਾਂ ਬਾਪੂ ਦੇ ਜਾਣ ਦਾ ਇੰਤਜ਼ਾਰ ਕੀਤਾ। ਹੁਣ ਬਾਪੂ ਗਿਆ ਹੈ ਤੇ ਸਾਡੀਆਂ ਖੁਆਇਸ਼ਾਂ ਤਾਂ ਪੂਰੀਆਂ ਵਿਚਾਲੇ ਮਰ ਗਈਆਂ ਹਨ। ਕੀ ਹੁਣ ਇਹ ਸਾਡੇ ਘਰ ਤੇ ਵੀ ਕਬਜ਼ਾ ਕਰੇਗਾ? ਲੇਕਿਨ ਜਿਵੇਂ ਹੀ ਅਰਦਾਸ ਪੂਰੀ ਹੋਈ ਆ, ਕੀਰਤਨ ਦੀ ਸਮਾਪਤੀ ਹੋਈ, ਮਾਈਕ ਜਗਜੀਤ ਦੇ ਯਾਨੀ ਸੀਰੀ ਦੇ ਹੱਥ ਵਿੱਚ ਆ ਗਿਆ। ਐਜਾ ਕੁਝ ਬੋਲ ਦਿੱਤਾ ਵੀ ਕੱਲੇ ਕੱਲੇ ਦੇ ਹੋਸ਼ ਉੱਡ ਗਏ ਤੇ ਸਾਰੇ ਆਪਣੀ ਜਗ੍ਹਾ ਤੋਂ ਖੜੇ ਹੋ ਗਏ। ਕਈਆਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਈ ਲੋਕ ਜੈਕਾਰੇ ਛੱਡਣ ਲੱਗੇ। ਐਜਾ ਕੀ ਬੋਲ ਦਿੱਤਾ ਜਗਜੀਤ ਨੇ? ਆਖਿਰਕਾਰ ਕਿਉਂ ਆਪਣੇ ਤਿੰਨ ਮੁੰਡਿਆਂ ਨੂੰ ਛੱਡ ਕੇ ਇੱਕ ਸੀਰੀ ਦੇ ਨਾਮ ਲਵਾ ਦਿੱਤੀ ਆ ਪੂਰੇ ਸੌ ਕਿੱਲਾ ਜ਼ਮੀਨ? ਕੌਣ ਸੀ ਇਹ ਜਗਜੀਤ ਆਖਿਰਕਾਰ? ਕੀ ਇਸ ਨੇ ਕੋਈ ਵੱਡਾ ਧੋਖਾ ਕੀਤਾ ਜਾਂ ਇਸ ਦੇ ਪਿੱਛੇ ਦੀ ਕੋਈ ਵਜ੍ਹਾ ਹੋਰ ਸੀ, ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਕੁਲਵੰਤ ਸਿੰਘ ਇੱਕ ਮਿਹਨਤੀ ਕਿਸਾਨ ਸਨ। ਉਹਨਾਂ ਦੇ ਪਿਤਾ ਦੇ ਕੋਲ ਬਹੁਤੀ ਜ਼ਮੀਨ ਨਹੀਂ ਸੀ, ਸਿਰਫ ਪੰਜ ਕਿੱਲਿਆਂ ਦਾ ਛੋਟਾ ਟੱਕ ਸੀ, ਜਿਸ 'ਤੇ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਸੀ। ਕੁਲਵੰਤ ਸਿੰਘ ਬਚਪਨ ਤੋਂ ਹੀ ਆਪਣੇ ਪਿਤਾ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਦੇ। ਉਹਨਾਂ ਨੇ ਕਦੇ ਵੀ ਕੋਈ ਸ਼ੌਕ ਨਹੀਂ ਪਾਲਿਆ ਸੀ, ਸਿਰਫ ਇੱਕ ਸੁਪਨਾ ਸੀ, ਆਪਣੀ ਜ਼ਮੀਨ ਨੂੰ ਵਧਾਉਣਾ ਹੈ। ਉਹਨਾਂ ਦੀਆਂ ਉਂਗਲਾਂ ਦੀਆਂ ਗੰਢਾਂ, ਉਹਨਾਂ ਦੇ ਮੱਥੇ 'ਤੇ ਪਸੀਨਾ ਤੇ ਉਸਦੇ ਚਿਹਰੇ ਦੀਆਂ ਝੁਰੜੀਆਂ ਇਸ ਗੱਲ ਦਾ ਵੱਡਾ ਸਬੂਤ ਸਨ ਵੀ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਆ। ਨੌਜਵਾਨ ਕੁਲਵੰਤ ਸਿੰਘ ਰਾਤ ਨੂੰ ਚੰਨ ਦੀ ਰੋਸ਼ਨੀ ਦੇ ਵਿੱਚ ਪਸੀਨੇ ਨਾਲ ਭਿੱਜਿਆ ਰਹਿੰਦਾ। ਉਹਨਾਂ ਦੇ ਪਿਤਾ ਉਹਨਾਂ ਨੂੰ ਕਹਿੰਦੇ ਸਨ ਵੀ ਪੁੱਤਰਾ, ਹੁਣ ਤਾਂ ਆਰਾਮ ਕਰ ਲੈ, ਸਵੇਰ ਦੀ ਰਾਤ ਹੋ ਗਈ ਹੈ। ਕੁਲਵੰਤ ਸਿੰਘ ਦਾ ਜਵਾਬ ਆਉਂਦਾ, ਨਾ ਬਾਪੂ, ਸਾਡੇ ਸੁਪਨੇ ਅਜੇ ਵੱਡੇ ਹਨ। ਜਦੋਂ ਤੱਕ ਮੈਂ ਆਪਣੇ ਪਿਤਾ ਦੀ ਜ਼ਮੀਨ ਨੂੰ ਦੁੱਗਣਾ ਫਿਰ ਚੌਗੁਣਾ ਨਹੀਂ ਕਰ ਲੈਂਦਾ, ਮੈਂ ਆਰਾਮ ਨਹੀਂ ਕਰਾਂਗਾ। ਸੀ। ਜ਼ਮੀਨ ਖਰੀਦਣ ਦੇ ਲਈ ਕੁਲਵੰਤ ਸਿੰਘ ਨੇ ਕਈ ਸਾਲਾਂ ਤੱਕ ਮਿਹਨਤ ਕੀਤੀ, ਖੂਨ ਪਸੀਨਾ ਇੱਕ ਕੀਤਾ ਤੇ ਫਿਰ ਵੀ ਉਸਨੇ ਹੌਸਲਾ ਨਹੀਂ ਛੱਡਿਆ। ਉਸਨੇ ਕਈ ਵਾਰ ਭੁੱਖੇ ਰਹਿ ਕੇ ਵੀ ਆਪਣੇ ਸੁਪਨਿਆਂ ਨੂੰ ਪੂਰਾ ਕੀਤਾ। ਇਸੇ ਤਰ੍ਹਾਂ ਸਾਲਾਂ ਬੱਧੀ ਦੀ ਮਿਹਨਤ ਕਰਕੇ ਉਹਨਾਂ ਨੇ ਪੰਜ ਕਿੱਲੇ ਤੋਂ ਲਗਭਗ ਇੱਕ ਸੌ ਵੀਹ ਕਿੱਲੇ ਜ਼ਮੀਨ ਬਣਾ ਲਈ। ਉਹ ਇੱਕ ਵੱਡੇ ਜ਼ਿਮੀਂਦਾਰ ਬਣ ਗਏ, ਪਰ ਉਹਨਾਂ ਦੇ ਸੁਪਨੇ ਟੁੱਟਣੇ ਵੀ ਸ਼ੁਰੂ ਹੋ ਗਏ। ਜਦੋਂ ਉਹਨਾਂ ਦੇ ਪੁੱਤਰ ਥੋੜ੍ਹੇ ਵੱਡੇ ਹੋਏ ਤਾਂ ਕੁਲਵੰਤ ਸਿੰਘ ਨੇ ਆਪਣੇ ਤਿੰਨ ਪੁੱਤਰ ਕਰਮਜੀਤ, ਮਨਦੀਪ ਤੇ ਮਨਜੀਤ ਨੂੰ ਬਹੁਤ ਪਿਆਰ ਤੇ ਚੰਗੀ ਪਰਵਰਿਸ਼ ਦਿੱਤੀ ਆ। ਉਹਨਾਂ ਨੇ ਆਪਣੇ ਪੁੱਤਰਾਂ ਨੂੰ ਕਦੇ ਕੋਈ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ, ਪਰ ਪੁੱਤਰਾਂ ਨੇ ਪਿਓ ਦੀ ਮਿਹਨਤ ਨੂੰ ਕਦੇ ਨਹੀਂ ਸਮਝਿਆ। ਉਹ ਬਚਪਨ ਤੋਂ ਹੀ ਆਪਣੇ ਪਿਤਾ ਦੀ ਮਿਹਨਤ ਦਾ ਮਜ਼ਾਕ ਉਡਾਉਂਦੇ ਸੀ ਵੀ ਸਾਡਾ ਪਿਓ ਤਾਂ ਕੰਜੂਸ ਹੀ ਮਰ ਜਾਵੇਗਾ, ਇਸਨੇ ਸਾਰੀ ਉਮਰ ਕੰਜੂਸੀ ਕੀਤੀ ਹੈ, ਕਦੇ ਕੋਈ ਢੰਗ ਦਾ ਲੀੜਾ ਨਹੀਂ ਪਾਇਆ ਤੇ ਪਿੰਡ ਵਿੱਚ ਸਾਡੀ ਐਨੀ ਜ਼ਮੀਨ ਹੈ, ਸਾਡਾ ਘਰ ਕਿੰਨਾ ਨਿੱਕਾ ਹੈ। ਉਹ ਦੇਖੋ, ਸਾਡੇ ਤੋਂ ਅੱਧੀ ਜ਼ਮੀਨ ਵਾਲੇ ਵੀ ਕਿੰਨੀਆਂ ਵੱਡੀਆਂ ਵੱਡੀਆਂ ਕੋਠੀਆਂ, ਕਿੰਨੀਆਂ ਆਲੀਸ਼ਾਨ ਕਾਰਾਂ ਦੇ ਵਿੱਚ ਘੁੰਮਦੇ ਹਨ। ਇੱਕ ਦੇਖ ਲਿਓ ਸਾਡਾ ਬਾਪੂ ਹੈ, ਇਸਦੇ ਕੋਲ ਕਾਰਾਂ ਛੱਡੋ, ਢੰਗ ਦਾ ਮੋਟਰਸਾਈਕਲ ਨਹੀਂ ਜੁੜਿਆ। ਐਨੀ ਜ਼ਮੀਨ ਹੋਣ ਦੇ ਬਾਵਜੂਦ ਵੀ ਅਸੀਂ ਗਰੀਬਾਂ ਵਾਂਗੂ ਰਹਿੰਦੇ ਹਾਂ। ਸਭ ਤੋਂ ਵੱਡਾ ਪੁੱਤਰ ਕਰਮਜੀਤ, ਜੋ ਹਮੇਸ਼ਾ ਅਮਰੀਕਾ ਜਾਣ ਦਾ ਵੱਡਾ ਸੁਪਨਾ ਦੇਖਦਾ ਸੀ, ਉਸ ਨੂੰ ਪੰਜਾਬ ਦੀ ਜ਼ਮੀਨ ਬਿਲਕੁਲ ਬੇਕਾਰ ਲੱਗਦੀ ਸੀ। ਉਹ ਸੋਚਦਾ ਸੀ ਵੀ ਖੇਤੀਬਾੜੀ ਅਨਪੜ੍ਹਾਂ ਦਾ ਕੰਮ ਹੈ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈ। ਮੈਂ ਤਾਂ ਉੱਥੇ ਜਾਊਂਗਾ, ਚੰਗੀ ਬਾਹਰ ਘੁੰਮੂੰਗਾ। ਇੱਕ ਦਿਨ ਉਸਨੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਿਹਾ ਵੀ ਬਾਪੂ ਨੂੰ ਤਾਂ ਸਿਰਫ ਜ਼ਮੀਨ ਦਾ ਲਾਲਚ ਹੈ, ਇਸਨੇ ਨਹੀਂ ਮੇਰਾ ਸੁਪਨਾ ਪੂਰਾ ਹੋਣ ਦੇਣਾ। ਮੈਨੂੰ ਅਮਰੀਕਾ ਜਾ ਕੇ ਵੱਡਾ ਕਾਰੋਬਾਰ ਕਰਨਾ ਹੈ। ਉਸਨੇ ਆਪਣੇ ਬਾਪੂ ਨੂੰ ਫੋਨ ਕਰਕੇ ਕਿਹਾ ਵੀ ਬਾਪੂ, ਜ਼ਮੀਨ ਵੇਚ ਦਿਓ ਤੇ ਮੈਨੂੰ ਪੈਸੇ ਭੇਜ ਦਿਓ, ਮੈਂ ਅਮਰੀਕਾ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਹਾਂ। ਇਹ ਜ਼ਮੀਨ ਦੇ ਵਿੱਚ ਕੀ ਰੱਖਿਆ ਹੈ ਭਲਾ, ਕਿੰਨੀ ਵੀ ਜ਼ਮੀਨ ਹੋਵੇ, ਰਹਿਣਾ ਤਾਂ ਮਿੱਟੀ ਘੱਟੇ ਦੇ ਵਿੱਚ ਹੈ। ਇਸ ਦੇ ਵਿੱਚੋਂ ਕੁਝ ਕਿੱਲੇ ਜ਼ਮੀਨ ਮੇਰੇ ਵਾਸਤੇ ਵੇਚ ਦਿਓ, ਮੈਂ ਦੇਖੋ ਅਮਰੀਕਾ ਜਾਵਾਂਗਾ, ਤੁਹਾਡੀ ਜ਼ਮੀਨ ਦਿਨਾਂ ਦੇ ਵਿੱਚ ਦੁੱਗਣੀ ਕਰ ਦਿਆਂਗਾ, ਮੇਰੇ 'ਤੇ ਵਿਸ਼ਵਾਸ ਰੱਖੋ। ਲੇਕਿਨ ਅੱਗੋਂ ਬਾਪੂ ਦਾ ਇੱਕੋ ਕਹਿਣਾ ਹੁੰਦਾ ਵੀ ਜੇਕਰ ਤੂੰ ਇੱਥੇ ਮਿਹਨਤ ਨਹੀਂ ਕਰ ਸਕਦਾ, ਉੱਥੇ ਆਪੇ ਮਿਹਨਤ ਕਿਵੇਂ ਕਰ ਲਵੇਂਗਾ? ਕੋਈ ਗੱਲ ਨਹੀਂ, ਐਨੀ ਜ਼ਮੀਨ ਹੈ ਕਿ ਚੱਟਣੀ ਥੋੜ੍ਹੀ ਹੈ, ਤੁਹਾਡੇ ਵਾਸਤੇ ਹੈ, ਇੱਥੇ ਰਹੋ, ਇੱਥੇ ਪੰਜਾਬ ਦੇ ਵਿੱਚ ਬਹੁਤ ਕੁਝ ਹੈ ਇੱਥੇ, ਮਿਹਨਤਾਂ ਕਰੋ, ਉੱਥੋਂ ਨਾਲੋਂ ਇੱਥੇ ਵੀ ਬਹੁਤ ਤਰੱਕੀ ਹੈ। ਇੰਜ ਨਹੀਂ ਵੀ ਉੱਥੇ ਜਾ ਕੇ ਆਰਾਮ ਦੇ ਨਾਲ ਤਰੱਕੀ ਆਪ ਚੱਲ ਕੇ ਆਉਂਦੀ ਹੈ, ਕੰਮ ਤਾਂ ਭਾਈ ਕਰਨਾ ਹੀ ਪੈਂਦਾ ਹੈ। ਐਨੀ ਗੱਲ ਸਮਝਾਉਂਦੇ, ਲੇਕਿਨ ਨਾ ਮੰਨਦਾ। ਵਿਚਕਾਰਲਾ ਪੁੱਤਰ ਮਨਦੀਪ ਜੋ ਸ਼ਹਿਰ ਦੇ ਵਿੱਚ ਰਹਿੰਦਾ ਸੀ, ਪਰ ਉਸਨੂੰ ਨਸ਼ੇ ਦੀ ਲਤ ਲੱਗ ਗਈ ਸੀ। ਉਸਨੇ ਕਈ ਲੋਕਾਂ ਕੋਲੋਂ ਕਰਜ਼ਾ ਲਿਆ ਸੀ ਤੇ ਹਰ ਰੋਜ਼ ਉਸਦੇ ਮਗਰ ਲੋਕ ਪੈਸੇ ਮੰਗਣ ਆਉਂਦੇ ਸੀ। ਇੱਕ ਦਿਨ ਕੁਲਵੰਤ ਸਿੰਘ ਦੇ ਖੇਤ ਵਿੱਚ ਇੱਕ ਅਜਨਬੀ ਵਿਅਕਤੀ ਆਇਆ, ਕਹਿਣ ਲੱਗਿਆ ਵੀ ਸਰਦਾਰ ਜੀ, ਮੈਨੂੰ ਤੁਹਾਡੇ ਪੁੱਤ ਨੇ ਪਤਾ ਲਿਖ ਕੇ ਦਿੱਤਾ ਹੈ। ਉਸਨੇ ਮੇਰੇ ਕੋਲੋਂ ਲੱਖ ਰੁਪਏ ਲਏ ਹਨ, ਹੁਣ ਉਹ ਵਾਪਸ ਨਹੀਂ ਦੇ ਰਿਹਾ। ਇਹ ਸੁਣ ਕੇ ਕੁਲਵੰਤ ਸਿੰਘ ਦਾ ਦਿਲ ਟੁੱਟ ਗਿਆ। ਉਹਨਾਂ ਨੂੰ ਅਹਿਸਾਸ ਹੋਇਆ ਵੀ ਉਹਨਾਂ ਦੇ ਪੁੱਤਰ ਕਿੰਨੇ ਵਿਗੜ ਗਏ ਹਨ, ਕਿੰਨੇ ਨਾਲਾਇਕ ਹਨ, ਵੀ ਪੰਜੀ ਕਮਾਉਣੀ ਤਾਂ ਕੀ ਹੈ, ਪੰਜ ਪੰਜ ਲੱਖ ਦਾ ਨਸ਼ਾ ਕਰ ਰਹੇ ਹਨ, ਆਪਣਾ ਸਰੀਰ ਖਰਾਬ ਕਰ ਰਹੇ ਹਨ। ਇਹਨਾਂ ਨੇ ਕਿੱਥੇ ਮੇਰੀ ਜ਼ਮੀਨ ਸੰਭਾਲਣੀ ਹੈ, ਇਹਨਾਂ ਨੇ ਤਾਂ ਇਹ ਜ਼ਮੀਨ ਜਿਹੜੀ ਹੈ ਵੱਡੇ ਟੱਕ ਹਨ, ਇਹ ਵੀ ਵੇਚ ਖਾਣੇ ਹਨ। ਸਭ ਤੋਂ ਛੋਟਾ ਪੁੱਤਰ ਜੋ ਫਜ਼ੂਲ ਖਰਚੇ ਕਰਨ ਵਾਲਾ ਸੀ, ਉਹ ਆਪਣੇ ਦੋਸਤਾਂ ਦੇ ਨਾਲ ਕੈਫੇ ਹੋਟਲਾਂ ਦੇ ਵਿੱਚ ਮੋਟਾ ਪੈਸਾ ਉਡਾਉਂਦਾ। ਉਹ ਅਕਸਰ ਕਹਿੰਦਾ, ਇਹ ਸਾਰਾ ਪੈਸਾ ਮੇਰਾ ਹੈ, ਜੋ ਚਾਹਾਂ ਉਹ ਕਰਾਂ। ਉਹ ਕਰਜ਼ਾ ਲੈਣ ਦੇ ਵਿੱਚ ਵੀ ਯਕੀਨ ਰੱਖਦਾ ਸੀ, ਜਿੱਥੋਂ ਕਿਤੋਂ ਵੀ ਹੋਵੇ ਲੋਕਾਂ ਤੋਂ ਉਧਾਰ ਪੈਸੇ ਮੰਗ ਕੇ ਅਯਾਸ਼ੀ ਕਰਦਾ ਸੀ, ਉਡਾ ਦਿੰਦਾ ਸੀ। ਉਹ ਆਪਣੇ ਦੋਸਤਾਂ ਨੂੰ ਕਹਿੰਦਾ, ਮੇਰਾ ਬਾਪੂ ਪਿੰਡ ਦਾ ਰਾਜਾ ਹੈ, ਸਰਪੰਚ ਹੈ, ਮੈਂ ਉਸਦਾ ਪੁੱਤਰ ਹਾਂ। ਇਸ ਨਾਲ ਉਸਦੀ ਹੰਕਾਰਤਾ ਹੋਰ ਸਪਸ਼ਟ ਹੁੰਦੀ। ਹੰਕਾਰੀ ਬੰਦਾ ਸੀ। ਕੁਲਵੰਤ ਸਿੰਘ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਬੰਦਾ ਸੀ, ਜਗਜੀਤ। ਉਸਦਾ ਬਚਪਨ ਬਹੁਤ ਦੁਖਦਾਈ ਸੀ। ਉਹ ਬਹੁਤ ਛੋਟਾ ਸੀ ਜਦੋਂ ਉਸਦੇ ਮਾਤਾ-ਪਿਤਾ ਦੀ ਮੌਤ ਹੋ ਗਈ। ਪੂਰੀ ਤਰ੍ਹਾਂ ਅਨਾਥ ਹੋ ਗਿਆ ਸੀ। ਕੁਲਵੰਤ ਸਿੰਘ ਨੇ ਉਸਨੂੰ ਆਪਣੇ ਘਰ ਦੇ ਵਿੱਚ ਆਸਰਾ ਦਿੱਤਾ ਤੇ ਉਸਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਪਿੰਡ ਦੇ ਲੋਕਾਂ ਨੇ ਇਸਦੇ ਕਈ ਸਵਾਲ ਉਠਾਏ, ਪਰ ਕੁਲਵੰਤ ਸਿੰਘ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਜਗਜੀਤ ਨੇ ਕਦੇ ਵੀ ਆਪਣੇ ਆਪ ਨੂੰ ਇੱਕ ਨੌਕਰ ਨਹੀਂ ਸਮਝਿਆ, ਸਗੋਂ ਆਪਣੇ ਆਪ ਨੂੰ ਕੁਲਵੰਤ ਸਿੰਘ ਦਾ ਪੁੱਤਰ ਮੰਨਦਾ ਸੀ। ਇੱਕ ਦਿਨ ਜਦੋਂ ਜਗਜੀਤ ਬਹੁਤ ਛੋਟਾ ਸੀ, ਬਾਕੀ ਤਿੰਨੋਂ ਭਰਾ ਉਸਨੂੰ ਨੌਕਰ ਦਾ ਮੁੰਡਾ ਕਹਿ ਕੇ ਛੇੜਦੇ ਸਨ। ਕੁਲਵੰਤ ਸਿੰਘ ਨੇ ਇਹ ਸੁਣ ਕੇ ਉਹਨਾਂ ਨੂੰ ਬਹੁਤ ਗੁੱਸਾ ਕੀਤਾ। ਜਗਜੀਤ ਮੇਰੇ ਪੁੱਤਰ ਵਰਗਾ ਹੈ, ਜੇਕਰ ਕਿਸੇ ਨੇ ਉਸਨੂੰ ਫਿਰ ਤੋਂ ਸੀਰੀ ਜਾਂ ਨੌਕਰ ਕਿਹਾ ਤਾਂ ਉਸਨੂੰ ਮੈਂ ਆਪਣਾ ਪੁੱਤਰ ਨਹੀਂ ਮੰਨਾਂਗਾ। ਇਹ ਕਿਹਾ ਕਿ ਕੁਲਵੰਤ ਸਿੰਘ ਨੇ ਜਗਜੀਤ ਨੂੰ ਆਪਣੇ ਗਲੇ ਨਾਲ ਲਗਾ ਲਿਆ। ਜਗਜੀਤ ਨੇ ਕੁਲਵੰਤ ਸਿੰਘ ਨੂੰ ਕਦੇ ਵੀ ਇਕੱਲਾ ਨਹੀਂ ਛੱਡਿਆ। ਜਦੋਂ ਕੁਲਵੰਤ ਸਿੰਘ ਦੇ ਪੁੱਤਰ ਸ਼ਹਿਰਾਂ ਦੇ ਵਿੱਚ ਰਹਿਣ ਲੱਗੇ ਤਾਂ ਜਗਜੀਤ ਆਪਣੇ ਬਾਪੂ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਦਾ। ਉਹ ਸਵੇਰੇ ਚਾਰ ਵਜੇ ਉੱਠ ਕੇ ਕੁਲਵੰਤ ਸਿੰਘ ਦੇ ਨਾਲ ਖੇਤਾਂ ਦੇ ਵਿੱਚ ਜਾਂਦਾ। ਜਦੋਂ ਬਾਪੂ ਥੱਕ ਜਾਂਦਾ ਤਾਂ ਜਗਜੀਤ ਉਹਨਾਂ ਲਈ ਰੋਟੀ ਲੈ ਕੇ ਆਉਂਦਾ ਤੇ ਉਹਨਾਂ ਨੂੰ ਪਾਣੀ ਪਿਆਉਂਦਾ। ਰਾਤ ਨੂੰ ਜਦੋਂ ਕੁਲਵੰਤ ਸਿੰਘ ਖੇਤਾਂ ਦੇ ਵਿੱਚ ਜਾਗਦਾ ਤਾਂ ਜਗਜੀਤ ਉਹਨਾਂ ਦੇ ਪੈਰਾਂ ਦੀ ਮਾਲਿਸ਼ ਕਰਦਾ। ਇੱਕ ਦਿਨ ਕੁਲਵੰਤ ਸਿੰਘ ਬਹੁਤ ਬਿਮਾਰ ਹੋ ਗਿਆ। ਉਹ ਹੁਣ ਖੇਤਾਂ ਦੇ ਵਿੱਚ ਕੰਮ ਨਹੀਂ ਕਰ ਸਕਦਾ ਸੀ। ਕਰਮਜੀਤ, ਮਨਦੀਪ ਤੇ ਮਨਜੀਤ ਨੂੰ ਉਹਨਾਂ ਦੀ ਬਿਮਾਰੀ ਬਾਰੇ ਜਦੋਂ ਪਤਾ ਲੱਗਿਆ, ਪਰ ਕੋਈ ਵੀ ਉਹਨਾਂ ਨੂੰ ਮਿਲਣ ਤੱਕ ਨਹੀਂ ਆਇਆ। ਸਿਰਫ ਜਗਜੀਤ ਹੀ ਉਹਨਾਂ ਦੇ ਨਾਲ ਸੀ। ਜਗਜੀਤ ਰਾਤ-ਰਾਤ ਜਾਗ ਕੇ ਬਾਪੂ ਦੀ ਸੇਵਾ ਕਰਦਾ। ਉਹ ਆਪਣੇ ਹੱਥਾਂ ਨਾਲ ਉਹਨਾਂ ਨੂੰ ਦਵਾਈ ਦਿੰਦਾ, ਉਹਨਾਂ ਦੇ ਸਰੀਰ ਨੂੰ ਸਾਫ਼ ਸੁਥਰਾ ਰੱਖਦਾ। ਇੱਕ ਦਿਨ ਕੁਲਵੰਤ ਸਿੰਘ ਨੇ ਜਗਜੀਤ ਨੂੰ ਕਿਹਾ, "ਪੁੱਤਰ, ਤੂੰ ਤਾਂ ਸੱਚਮੁੱਚ ਮੇਰਾ ਬੇਟਾ ਹੈ। ਮੇਰਾ ਅਸਲੀ ਪੁੱਤਰ ਤਾਂ ਤੂੰ ਹੈ। ਮੈਨੂੰ ਕਦਮ ਤੇ ਛੱਡ ਕੇ ਚਲੇ ਗਏ ਹਨ। ਉਹਨਾਂ ਦੇ ਦਿਲ ਵਿੱਚ ਸਿਰਫ਼ ਪੈਸਾ ਹੈ, ਮੇਰੇ ਵਾਸਤੇ ਕੋਈ ਪਿਆਰ ਨਹੀਂ ਹੈ।" ਜਗਜੀਤ ਨੇ ਕੁਲਵੰਤ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਬਾਪੂ, ਉਹ ਵੀ ਤੈਨੂੰ ਪਿਆਰ ਕਰਦੇ ਹਨ, ਬਸ ਆਪਣੀ ਜ਼ਿੰਦਗੀ ਦੇ ਵਿੱਚ ਉਲਝ ਗਏ ਹਨ।" ਪਰ ਕੁਲਵੰਤ ਸਿੰਘ ਦਾ ਦਿਲ ਬਹੁਤ ਦੁਖੀ ਸੀ। ਇਸ ਤੋਂ ਬਾਅਦ ਬਾਬਾ ਕੁਲਵੰਤ ਸਿੰਘ ਨੇ ਇੱਕ ਬਹੁਤ ਹੀ ਗੁਪਤ ਫੈਸਲਾ ਲਿਆ। ਉਹਨਾਂ ਨੇ ਆਪਣੇ ਪਿੰਡ ਦੇ ਵਕੀਲ ਨੂੰ ਬੁਲਾਇਆ। ਵਕੀਲ ਉਹਨਾਂ ਦਾ ਬਹੁਤ ਪੁਰਾਣਾ ਦੋਸਤ ਸੀ। ਕੁਲਵੰਤ ਸਿੰਘ ਨੇ ਉਹਨਾਂ ਨੂੰ ਕਿਹਾ ਵੀ ਦੋਸਤਾ, ਮੈਂ ਆਪਣੇ ਪੁੱਤਰਾਂ ਨੂੰ ਸਬਕ ਸਿਖਾਉਣਾ ਚਾਹੁੰਦਾ ਹਾਂ। ਮੈਂ ਉਹਨਾਂ ਨੂੰ ਜ਼ਮੀਨ ਦਾ ਮਾਲਕ ਬਣਾ ਆਪਣੀ ਮਿਹਨਤ ਨੂੰ ਬਰਬਾਦ ਨਹੀਂ ਕਰਨਾ ਚਾਹੁੰਦਾ। ਮੈਨੂੰ ਪਤਾ ਹੈ, ਜੇਕਰ ਆਪਣੀ ਜ਼ਮੀਨ ਮੈਂ ਆਪਣੇ ਨਲਾਇਕ ਮੁੰਡਿਆਂ ਦੇ ਨਾਮ ਕਰਾ ਦਿੱਤੀ, ਉਹਨਾਂ ਨੇ ਦਸ ਦਿਨ ਹੀ ਕੱਟਣੇ। ਇੱਕ ਸੌ ਵੀਹ ਕਿੱਲੇ ਕਦੋਂ ਸਿਰਫ਼ ਵੀਹ ਕਿੱਲੇ ਬਚ ਜਾਣਗੇ, ਪਤਾ ਵੀ ਨਹੀਂ ਲੱਗਣਾ। ਪਰ ਤੁਸੀਂ ਕਰਨਾ ਕੀ ਚਾਹੁੰਦੇ ਹੋ? ਵਕੀਲ ਨੇ ਕਿਹਾ। ਕੁਲਵੰਤ ਸਿੰਘ ਨੇ ਕਿਹਾ, ਮੈਂ ਇੱਕ ਸੌ ਵੀਹ ਕਿੱਲੇ ਜ਼ਮੀਨ ਵਿੱਚੋਂ ਸਿਰਫ਼ ਵੀਹ ਕਿੱਲੇ ਆਪਣੇ ਤਿੰਨ ਪੁੱਤਰਾਂ ਨੂੰ ਦੇਣਾ ਚਾਹੁੰਦਾ ਹਾਂ। ਇਹ ਵੀ ਬੜੀ ਜ਼ਿਆਦਾ ਹੈ। ਮੈਨੂੰ ਇਸ 'ਤੇ ਵੀ ਪੂਰਾ ਸ਼ੱਕ ਹੈ ਵੀ ਇਹ ਵੀ ਪਤਾ ਨਹੀਂ ਉਹਨਾਂ ਕੋਲ ਰਹੇਗੀ ਜਾਂ ਨਹੀਂ ਰਹੇਗੀ। ਬਾਕੀ ਸੌ ਕਿੱਲੇ ਜ਼ਮੀਨ ਆਪਣੇ ਮੁੰਡੇ ਵਰਗੇ ਜਗਜੀਤ ਨੂੰ ਦੇਣਾ ਚਾਹੁੰਦਾ ਹਾਂ। ਵਕੀਲ ਨੇ ਹੈਰਾਨੀ ਨਾਲ ਕਿਹਾ, ਭਲਾ ਇਹ ਕਿਵੇਂ ਹੋ ਸਕਦਾ ਹੈ? ਬੜਾ ਅਜੀਬ ਫੈਸਲਾ ਹੈ। ਕੁਲਵੰਤ ਸਿੰਘ ਨੇ ਕਿਹਾ, ਮੈਂ ਜਾਣਦਾ ਹਾਂ, ਪਰ ਜਗਜੀਤ ਨੇ ਮੇਰੀ ਸੱਚੇ ਦਿਲ ਤੋਂ ਸੇਵਾ ਕੀਤੀ ਹੈ। ਮੇਰੇ ਪੁੱਤਰ ਤਾਂ ਸਿਰਫ਼ ਮੇਰੀ ਮਿਹਨਤ ਦਾ ਫਲ ਚਾਹੁੰਦੇ ਹਨ, ਪਰ ਜਗਜੀਤ ਨੇ ਮੇਰੀ ਮਿਹਨਤ ਨੂੰ ਸੱਚਮੁੱਚ ਸਾਂਭਿਆ ਹੈ। ਵਕੀਲ ਨੇ ਉਹਨਾਂ ਦੀ ਗੱਲ ਮੰਨ ਲਈ ਤੇ ਇੱਕ ਵਸੀਅਤ ਲਿਖਵਾ ਕੇ ਸਾਰੀ ਕਾਨੂੰਨੀ ਕਾਰਵਾਈ ਪੂਰੀ ਕਰ ਲਈ। ਕੁਲਵੰਤ ਸਿੰਘ ਦੇ ਦੇਹਾਂਤ ਤੋਂ ਥੋੜ੍ਹੇ ਸਮੇਂ ਬਾਅਦ ਜਦੋਂ ਉਹਨਾਂ ਦੇ ਭੋਗ ਦਾ ਸਮਾਂ ਆ ਗਿਆ, ਇਸ ਦਿਨ ਪਿੰਡ ਦੇ ਸਰਪੰਚ ਤੇ ਪੰਚਾਇਤ ਦੇ ਮੈਂਬਰਾਂ ਦੇ ਸਾਹਮਣੇ ਵਕੀਲ ਨੇ ਵਸੀਅਤ ਪੜ੍ਹਨੀ ਸ਼ੁਰੂ ਕੀਤੀ। ਤਿੰਨੋਂ ਭਰਾ ਕਰਮਜੀਤ, ਮਨਜੀਤ, ਮਨਦੀਪ ਉਹ ਵੀ ਉੱਥੇ ਮੌਜੂਦ ਸਨ। ਵਕੀਲ ਨੇ ਵਸੀਅਤ ਪੜ੍ਹੀ ਤੇ ਸਰਦਾਰ ਕੁਲਵੰਤ ਸਿੰਘ ਨੇ ਆਪਣੀ ਇੱਕ ਸੌ ਵੀਹ ਕਿੱਲੇ ਜ਼ਮੀਨ ਵਿੱਚੋਂ ਵੀਹ ਕਿੱਲੇ ਜ਼ਮੀਨ ਆਪਣੇ ਮੁੰਡਿਆਂ ਨੂੰ ਦਿੱਤੀ ਹੈ। ਬਾਕੀ ਬਚੇ ਸੌ ਕਿੱਲੇ ਜਿਹੜੇ ਹਨ, ਜਿਸ ਨੂੰ ਤੁਸੀਂ ਸੀਰੀ ਕਹਿੰਦੇ ਹੋ, ਬਾਪੂ ਜੀ ਦੇ ਚੌਥੇ ਪੁੱਤਰ ਜਗਜੀਤ ਦੇ ਨਾਮ ਹਨ। ਜਗਜੀਤ ਦੇ ਨਾਮ ਬਾਪੂ ਨੇ ਸੌ ਕਿੱਲੇ ਜ਼ਮੀਨ ਲਗਾ ਦਿੱਤੀ ਹੈ। ਹੁਣ ਉਹਨਾਂ ਦੇ ਚਿਹਰਿਆਂ ਤੇ ਤੋਤੇ ਉੱਡ ਚੁੱਕੇ ਹਨ। ਇਹ ਸੁਣ ਕੇ ਤਿੰਨੋਂ ਭਰਾਵਾਂ ਦੇ ਚਿਹਰਿਆਂ ਤੇ ਹੈਰਾਨੀ, ਗੁੱਸਾ, ਲਾਲਚ ਸਾਫ਼ ਦਿਖਾਈ ਦੇਣ ਲੱਗਾ। ਕਰਮਜੀਤ, ਮਨਜੀਤ, ਮਨਦੀਪ ਇੱਕ ਦੂਜੇ ਦੇ ਚਿਹਰੇ ਵੱਲ ਦੇਖਣ ਲੱਗੇ। ਉਹ ਉੱਠ ਕੇ ਵਕੀਲ ਦੇ ਸਾਹਮਣੇ ਖੜ੍ਹੇ ਹੋ ਗਏ। ਇਹ ਕੀ ਮਜ਼ਾਕ ਹੈ? ਕਰਮਜੀਤ ਚੀਕਿਆ, ਤੁਸੀਂ ਸਾਡੇ ਹੱਕਾਂ ਨੂੰ ਇੱਕ ਨੌਕਰ ਨੂੰ ਕਿਵੇਂ ਦੇ ਸਕਦੇ ਹੋ? ਮਨਦੀਪ ਨੇ ਬੜੇ ਗੁੱਸੇ ਵਿੱਚ ਕਿਹਾ, ਅਸੀਂ ਇਸ ਫੈਸਲੇ ਨੂੰ ਨਹੀਂ ਮੰਨਦੇ। ਐਵੇਂ ਕਿਵੇਂ ਹੋ ਸਕਦਾ ਹੈ? ਸਾਡੇ ਬਾਪੂ ਦਾ ਲੱਗਦਾ ਦਿਮਾਗ ਹਿੱਲ ਗਿਆ ਸੀ।
ਜਾਂ ਇਸ ਨੇ ਧੱਕੇ ਨਾਲ ਸਾਈਨ ਕਰਵਾਏ ਹੋਣ। ਅਸੀਂ ਨਹੀਂ ਜਾਣਦੇ, ਨਹੀਂ ਮੰਨਦੇ ਵਸੀਅਤ ਨੂੰ। ਜ਼ਰੂਰ ਇਸ ਸੀਰੀ ਨੇ ਬਾਪੂ ਨੂੰ ਕੋਈ ਨਸ਼ੇ ਦੀਆਂ ਗੋਲੀਆਂ ਖਵਾ ਕੇ ਬਾਪੂ ਦੇ ਸਾਈਨ ਲਏ ਹਨ। ਅਸੀਂ ਨਹੀਂ ਜਾਣਦੇ, ਨਹੀਂ ਮੰਨਦੇ ਇਸ ਨੂੰ। ਵਕੀਲ ਨੇ ਚੁੱਪ ਰਹਿਣ ਲਈ ਕਿਹਾ ਤੇ ਅੱਗੇ ਪੜ੍ਹਿਆ, ਤੇ ਸਾਰਾ ਕੁਝ ਜਿਹੜਾ ਹੈ ਹੋਰ ਵੀ ਸੀਰੀ ਦਾ ਹੈ। ਤੁਸੀਂ ਬਸ ਆਪਣੇ ਵੀਹ ਕਿੱਲੇ ਸੰਭਾਲੋ। ਪਿੰਡ ਵਾਲਿਆਂ ਦੇ ਵਿੱਚ ਵੀ ਇੱਕ ਸੋਚਾ ਸਮਝਿਆ ਵਿਵਾਦ ਸ਼ੁਰੂ ਹੋ ਗਿਆ। ਕੁਝ ਲੋਕ ਭਰਾਵਾਂ ਦੇ ਨਾਲ ਸਨ, ਕੁਝ ਲੋਕ ਜੋ ਜੋ ਕਿ ਇਸ ਮਸਲੇ ਨੂੰ ਜਾਣਦੇ ਸਨ, ਸੱਚਮੁੱਚ ਜਗਜੀਤ ਹੱਕਦਾਰ ਹੈ, ਉਹ ਜਗਜੀਤ ਦੇ ਨਾਲ। ਪਰ ਕੁਲਵੰਤ ਸਿੰਘ ਨੇ ਆਪਣੀ ਵਸੀਅਤ ਵਿੱਚ ਇੱਕ ਲਾਈਨ ਲਿਖੀ ਸੀ, ਜਿਸ ਨੇ ਸਭ ਨੂੰ ਚੁੱਪ ਕਰਵਾ ਦਿੱਤਾ। ਵਕੀਲ ਨੇ ਉੱਚੀ ਆਵਾਜ਼ ਦੇ ਵਿੱਚ ਪੜ੍ਹਿਆ, ਇਹ ਫੈਸਲਾ ਮੈਂ ਮਜਬੂਰੀ ਦੇ ਵਿੱਚ ਨਹੀਂ, ਕਿਸੇ ਨਸ਼ੇ ਦੇ ਵਿੱਚ ਨਹੀਂ, ਜਗਜੀਤ ਦੇ ਹਵਾਲੇ ਵਿੱਚ ਨਹੀਂ ਲੈ ਰਿਹਾ, ਸਗੋਂ ਆਪਣੇ ਪੁੱਤਰਾਂ ਨੂੰ ਸਬਕ ਸਿਖਾਉਣ ਦੇ ਲਈ ਹੈ। ਜਗਜੀਤ ਮੇਰਾ ਨੌਕਰ ਨਹੀਂ, ਉਹ ਮੇਰਾ ਚੌਥਾ ਤੇ ਇਕਲੌਤਾ ਸੱਚਾ ਪੁੱਤਰ ਹੈ। ਹੁਣ ਕਹਾਣੀ ਉੱਥੇ ਆ ਗਈ ਜਿੱਥੋਂ ਆਪਣੀ ਸ਼ੁਰੂ ਹੋਈ ਸੀ। ਭੋਗ ਦਾ ਉਹ ਦਿਨ ਸੀ। ਪੂਰਾ ਪਿੰਡ ਉੱਥੇ ਮੌਜੂਦ ਸੀ। ਵੱਡੇ ਵੱਡੇ ਮੰਤਰੀ, ਐਮ ਐਲ ਏ ਤੇ ਪਿੰਡ ਦੇ ਵੱਡੇ ਆਦਮੀ, ਰਿਸ਼ਤੇਦਾਰ ਸਭ ਉੱਥੇ ਆਏ ਹੋਏ ਸਨ। ਸਾਰੇ ਕੁਲਵੰਤ ਸਿੰਘ ਦੇ ਫੈਸਲੇ ਤੋਂ ਕਈ ਖੁਸ਼ ਨਜ਼ਰ ਆ ਰਹੇ ਸਨ, ਕਈ ਉਸਦੇ ਸਮਰਥਕ ਸਨ ਤੇ ਪਰ ਉਹ ਅੱਜ ਦੇਖਣਾ ਚਾਹੁੰਦੇ ਸਨ ਜਗਜੀਤ ਕੀ ਕਰਦਾ ਹੈ। ਜਗਜੀਤ ਜੋ ਹੁਣ ਸੌ ਕਿੱਲੇ ਦਾ ਮਾਲਕ ਸੀ, ਕੋਈ ਨੌਕਰ ਨਹੀਂ ਰਿਹਾ। ਜਿਵੇਂ ਹੀ ਉਸਨੇ ਮਾਈਕ ਫੜਿਆ, ਉਸਦੀਆਂ ਅੱਖਾਂ ਦੇ ਵਿੱਚ ਹੰਝੂ ਸਨ, ਪਰ ਉਸਦੇ ਚਿਹਰੇ ਤੇ ਇੱਕ ਅਜੀਬ ਜਿਹਾ ਸਕੂਨ ਸੀ। ਜਗਜੀਤ ਨੇ ਹੱਥ ਜੋੜ ਕੇ ਸਾਰਿਆਂ ਨੂੰ ਕਿਹਾ, ਅੱਜ ਮੇਰੇ ਬਾਪੂ ਦਾ ਭੋਗ ਹੈ। ਉਹ ਮੈਨੂੰ ਸੌ ਕਿੱਲੇ ਜ਼ਮੀਨ ਦੇ ਗਏ ਹਨ। ਆਪਣੇ ਤਿੰਨ ਪੁੱਤਰਾਂ, ਜਿਨ੍ਹਾਂ ਨਾਲ ਉਸਦਾ ਖੂਨ ਦਾ ਰਿਸ਼ਤਾ ਸੀ, ਉਹਨਾਂ ਨੂੰ ਸਿਰਫ ਵੀਹ ਕਿੱਲੇ ਜ਼ਮੀਨ ਛੱਡ ਗਏ ਹਨ। ਇਹ ਕਿਹਾ ਕਿ ਜਗਜੀਤ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੁਰਾਣਾ, ਥੋੜ੍ਹਾ ਫਟਿਆ ਹੋਇਆ ਕਾਗਜ਼ ਕੱਢਿਆ। ਇਹ ਕੁਲਵੰਤ ਸਿੰਘ ਵੱਲੋਂ ਲਿਖੀ ਗਈ ਚਿੱਠੀ ਸੀ, ਜੋ ਉਹਨਾਂ ਦੇ ਮਰਨ ਤੋਂ ਪਹਿਲਾਂ ਜਗਜੀਤ ਨੂੰ ਦਿੱਤੀ ਸੀ। ਜਗਜੀਤ ਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ। ਮੇਰੇ ਪਿਆਰੇ ਪੁੱਤਰੋ ਕਰਮਜੀਤ, ਮਨਦੀਪ, ਮਨਜੀਤ, ਮੈਂ ਜਾਣਦਾ ਹਾਂ ਕਿ ਤੁਸੀਂ ਸਾਰੇ ਇਸ ਵਸੀਅਤ ਤੋਂ ਹੈਰਾਨ ਹੋਵੋਗੇ, ਪਰ ਮੈਂ ਇਹ ਫੈਸਲਾ ਤੁਹਾਨੂੰ ਤੋੜਨ ਦੇ ਲਈ ਨਹੀਂ ਬਲਕਿ ਜੋੜਨ ਲਈ ਲਿਆ ਹੈ। ਮੈਂ ਜਗਜੀਤ ਨੂੰ ਸੌ ਕਿੱਲੇ ਜ਼ਮੀਨ ਦਿੱਤੀ ਹੈ ਤਾਂ ਜੋ ਤੁਹਾਡਾ ਸਭ ਤੋਂ ਵੱਡਾ ਗੁਰੂ ਬਣੇ, ਉਹ ਤੁਹਾਨੂੰ ਮਾਫ਼ ਕਰਨਾ ਸਿਖਾਏ। ਮੈਂ ਜਗਜੀਤ ਨੂੰ ਇੱਕ ਵੱਡਾ ਸਬਕ ਦੇਣ ਲਈ ਕੀਤਾ ਹੈ। ਮੈਨੂੰ ਇਹ ਪਤਾ ਹੈ ਜਗਜੀਤ ਜੋ ਮੇਰਾ ਸੱਚਾ ਪੁੱਤਰ ਹੈ, ਉਹ ਤੁਹਾਡੇ ਨਾਲ ਕੋਈ ਬੁਰਾ ਨਹੀਂ ਕਰੇਗਾ, ਉਹ ਤੁਹਾਨੂੰ ਮਾਫ਼ ਕਰ ਦੇਵੇਗਾ। ਮੈਂ ਤੁਹਾਨੂੰ ਮਾਫ਼ੀ ਦੇਣ ਲਈ ਨਹੀਂ ਬਲਕਿ ਇੱਕ ਸਬਕ ਸਿਖਾਉਣ ਲਈ ਕੰਮ ਕੀਤਾ ਹੈ। ਹੁਣ ਇਹ ਤੁਹਾਡੇ ਤੇ ਹੈ, ਤੁਸੀਂ ਕੀ ਕਰਦੇ ਹੋ। ਚਿੱਠੀ ਪੜ੍ਹਨ ਤੋਂ ਬਾਅਦ ਤਿੰਨੋਂ ਭਰਾਵਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਉਹਨਾਂ ਨੂੰ ਅਹਿਸਾਸ ਹੋਇਆ ਵੀ ਉਹਨਾਂ ਜਗਜੀਤ ਨੇ ਅੱਗੇ ਕਿਹਾ, ਸੌ ਕਿੱਲੇ ਜ਼ਮੀਨ ਦਾ ਮਾਲਕ ਇਕੱਲਾ ਨਹੀਂ ਬਣ ਸਕਦਾ। ਇਹ ਅਨਿਆਏ ਹੈ, ਗਲਤ ਹੈ। ਮੈਥੋਂ ਇਹ ਨਹੀਂ ਕੀਤਾ ਜਾਣਾ, ਜਦੋਂ ਕਿ ਮੇਰੇ ਬਾਪੂ ਦੇ ਅਸਲੀ ਪੁੱਤਰ, ਮੇਰੇ ਮਾਲਕ ਸਿਰਫ ਵੀਹ ਕਿੱਲੇ ਦੇ ਜ਼ਮੀਨ ਦੇ ਮਾਲਕ ਰਹਿ ਗਏ ਹਨ। ਅੱਜ ਮੈਂ ਬਾਪੂ ਦੇ ਇੱਕ ਸੌ ਵੀਹ ਕਿੱਲੇ ਜ਼ਮੀਨ ਨੂੰ ਚਾਰ ਬਰਾਬਰ ਹਿੱਸਿਆਂ ਦੇ ਵਿੱਚ ਵੰਡਣ ਦਾ ਫੈਸਲਾ ਕੀਤਾ ਹੈ। ਮੈਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਪਿੰਡ ਦੇ ਸਾਹਮਣੇ ਬਾਪੂ ਦੇ ਪੁੱਤਰਾਂ ਨੂੰ ਉਹਨਾਂ ਦਾ ਹੱਕ ਵਾਪਸ ਕਰਦਾ ਹਾਂ। ਮੈਂ ਉਹਨਾਂ ਦਾ ਹੱਕ ਮਾਰ ਕੇ ਇੱਥੇ ਜਾਣਾ ਨਹੀਂ ਚਾਹੁੰਦਾ। ਹਾਲਾਂਕਿ ਸੌ ਕਿੱਲਾ ਬਹੁਤ ਹੁੰਦਾ ਹੈ, ਲੇਕਿਨ ਮੈਨੂੰ ਇਹਨਾਂ ਦੀ ਕੋਈ ਖਾਸ ਲੋੜ ਨਹੀਂ ਹੈ। ਮੈਂ ਆਪਣਾ ਗੁਜ਼ਾਰਾ ਚੌਥੇ ਹਿੱਸੇ ਦੇ ਵਿੱਚ ਆਰਾਮ ਨਾਲ ਕਰ ਸਕਦਾ ਹਾਂ। ਇਹ ਮੇਰੇ ਲਈ ਬਹੁਤ ਹੈ, ਖਾਸ ਕਰਕੇ ਇੱਕ ਨੌਕਰ ਦੇ ਪੁੱਤਰ ਲਈ। ਮੈਂ ਸਾਰੀ ਉਮਰ ਦੇ ਵਿੱਚ ਕੀਤਾ ਹੀ ਕੀ ਸੀ? ਸੇਵਾ ਹੀ ਕੀਤੀ ਹੈ। ਸੇਵਾ ਦਾ ਇੰਨਾ ਵੱਡਾ ਫਲ ਨਹੀਂ ਹੋ ਸਕਦਾ। ਮੈਂ ਕਿਸੇ ਦਾ ਹੱਕ ਨਹੀਂ ਮਾਰ ਸਕਦਾ। ਮੈਂ ਆਪਣੇ ਸੌ ਕਿੱਲੇ ਜ਼ਮੀਨ ਦੇ ਕਾਗਜ਼ਾਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਹੈ। ਸਾਰਿਆਂ ਦੇ ਸਾਹਮਣੇ ਉਸਨੇ ਕਾਗਜ਼ ਹਵਾ ਦੇ ਵਿੱਚ ਉਡਾ ਦਿੱਤੇ। ਸਾਰੇ ਲੋਕ ਹੈਰਾਨ ਰਹਿ ਗਏ। ਪਿੰਡ ਵਾਲਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਕਈ ਲੋਕ ਉੱਠ ਕੇ ਜਗਜੀਤ ਦੇ ਸਾਹਮਣੇ ਸਿਰ ਝੁਕਾਉਣ ਲੱਗੇ। ਜਗਜੀਤ ਨੇ ਅੱਗੇ ਕਿਹਾ, ਮੈਂ ਆਪਣੇ ਬਾਪੂ ਦੀ ਇੱਜ਼ਤ ਨੂੰ ਜ਼ਮੀਨ ਤੋਂ ਉੱਚਾ ਰੱਖਦਾ ਹਾਂ। ਉਹ ਮੇਰੇ ਪਿਤਾ ਹਨ ਤੇ ਮੈਂ ਉਹਨਾਂ ਦਾ ਪੁੱਤਰ ਹਾਂ। ਮੈਂ ਸਿਰਫ ਆਪਣੀ ਜ਼ਮੀਨ ਕਰਕੇ ਉਹਨਾਂ ਦੇ ਵਿੱਚ ਕੋਈ ਲਾਲਚ ਨਹੀਂ ਆਉਣ ਦੇਵਾਂਗਾ। ਕਈ ਲੋਕ ਅਜੇ ਉਹਨਾਂ ਨੂੰ ਪਾਗਲ ਕਹਿ ਰਹੇ ਹਨ ਵੀ ਉਹਨਾਂ ਨੇ ਆਹ ਸਭ ਕੁਝ ਕੀਤਾ। ਮੈਂ ਅਜਿਹਾ ਨਹੀਂ ਕਹਿ ਸਕਦਾ। ਮੈਂ ਆਪਣੇ ਬਾਪੂ ਨੂੰ ਕਿਸੇ ਦੀ ਹਾਲਤ ਵਿੱਚ ਪਾਗਲ ਨਹੀਂ ਅਖਵਾ ਸਕਦਾ। ਬਸ ਬਹੁਤ ਹੋ ਗਿਆ, ਮੇਰੇ ਤੋਂ ਜਰਿਆ ਨਹੀਂ ਜਾਂਦਾ। ਭੋਗ ਤੋਂ ਬਾਅਦ ਕਰਮਜੀਤ, ਮਨਜੀਤ, ਮਨਦੀਪ ਤਿੰਨੇ ਭਰਾ ਜਗਜੀਤ ਦੇ ਕੋਲ ਆਏ। ਉਹਨਾਂ ਦੀਆਂ ਅੱਖਾਂ ਦੇ ਵਿੱਚ ਪਛਤਾਵੇ ਦੇ ਹੰਝੂ ਸਨ। ਸਾਨੂੰ ਮਾਫ਼ ਕਰ ਦੇ ਭਰਾ, ਅਸੀਂ ਤੈਨੂੰ ਹਮੇਸ਼ਾ ਗਲਤ ਸਮਝਿਆ, ਤੈਨੂੰ ਹਮੇਸ਼ਾ ਨੀਵਾਂ ਸਮਝਿਆ, ਨੌਕਰ ਸਮਝਿਆ। ਅਸੀਂ ਕਦੇ ਬਾਪੂ ਨੂੰ ਪਿਆਰ ਤੱਕ ਨਹੀਂ ਕੀਤਾ। ਸਾਨੂੰ ਸਿਰਫ ਉਹਨਾਂ ਦੀ ਜ਼ਮੀਨ ਚਾਹੀਦੀ ਸੀ, ਪਰ ਤੂੰ ਤਾਂ ਸਾਨੂੰ ਬਹੁਤ ਵੱਡਾ ਸਬਕ ਸਿਖਾ ਦਿੱਤਾ ਹੈ। ਕਰਮਜੀਤ ਨੇ ਰੋਂਦਿਆਂ ਕਿਹਾ, ਮੇਰਾ ਅਮਰੀਕਾ ਜਾਣ ਦੇ ਸੁਪਨੇ ਟੁੱਟ ਗਏ ਹਨ, ਪਰ ਬਾਪੂ ਦਾ ਪਿਆਰ ਟੁੱਟ ਗਿਆ ਸੀ। ਮੈਂ ਬਿਲਕੁਲ ਗਲਤ ਸੀ। ਮਨਦੀਪ ਨੇ ਕਿਹਾ, ਮੇਰਾ ਨਸ਼ਾ ਦੂਰ ਹੋ ਜਾਵੇਗਾ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਮੈਂ ਆਪਣੇ ਨਸ਼ੇ ਨੂੰ ਛੱਡ ਦੇਵਾਂ, ਪਰ ਬਾਪੂ ਦਾ ਪਿਆਰ ਖਤਮ ਹੋ ਗਿਆ ਹੈ। ਹੁਣ ਬਾਪੂ ਮੇਰੇ ਵਿਚਕਾਰ ਨਹੀਂ ਹੈ। ਮੈਂ ਕਰਜ਼ੇ ਵਿੱਚ ਫਸਿਆ ਹੋਇਆ ਸੀ। ਮੈਂ ਸਿਰਫ ਜ਼ਮੀਨ ਦੇਖਦਾ ਸੀ, ਬਾਪੂ ਦਾ ਦੁੱਖ ਨਹੀਂ। ਮਨਜੀਤ ਨੇ ਕਿਹਾ, ਮੈਂ ਆਪਣੀ ਫਜ਼ੂਲ ਖਰਚੇ ਦੀ ਆਦਤ ਵਿੱਚ ਆਪਣੇ ਬਾਪੂ ਦਾ ਸਤਿਕਾਰ ਭੁੱਲ ਗਿਆ। ਸਾਨੂੰ ਮਾਫ਼ ਕਰ ਦਿਓ, ਸਾਨੂੰ ਸੁਧਰ ਜਾਣ ਦਾ ਮੌਕਾ ਦਿਓ। ਇਸ ਤਰ੍ਹਾਂ ਤਿੰਨੇ ਆਪਸ ਦੇ ਵਿੱਚ ਗਲੇ ਲੱਗ ਕੇ ਰੋਣ ਲੱਗੇ। ਜਗਜੀਤ ਜੋ ਸਿਰਫ ਨੌਕਰ ਸੀ, ਜਿਸਦੇ ਕੋਲ ਸੌ ਕਿੱਲੇ ਜ਼ਮੀਨ ਦਾ ਮਾਲਕ ਬਣਨ ਦਾ ਵੱਡਾ ਮੌਕਾ ਸੀ, ਲੇਕਿਨ ਉਸਨੇ ਛੱਡ ਦਿੱਤਾ ਕਿਉਂਕਿ ਉਹ ਆਪਣੇ ਬਾਪੂ ਨੂੰ ਪਿਆਰ ਕਰਦਾ ਸੀ। ਕੀ ਤੁਹਾਨੂੰ ਸੱਚਮੁੱਚ ਲੱਗਦਾ ਹੈ ਜੋ ਕੁਲਵੰਤ ਸਿੰਘ ਨੇ ਜਗਜੀਤ ਨੂੰ ਆਪਣੇ ਸੌ ਕਿੱਲੇ ਜ਼ਮੀਨ ਦੇ ਕੇ ਕੀਤਾ, ਸਹੀ ਕੀਤਾ ਜਾਂ ਗਲਤ? ਜੋ ਜਗਜੀਤ ਨੇ ਆਪਣੇ ਭਰਾਵਾਂ ਨੂੰ ਬਰਾਬਰ ਹਿੱਸਾ ਦਿੱਤਾ, ਜਿੱਥੇ ਅੱਜ ਕੱਲ੍ਹ ਕਨਾਲ ਦੇ ਪਿੱਛੇ ਲੋਕ ਆਪਸ ਦੇ ਵਿੱਚ ਲੜਨ ਲੱਗ ਜਾਂਦੇ ਹਨ, ਭਰਾ ਭਰਾ ਦਾ ਵੈਰੀ ਬਣ ਜਾਂਦਾ ਹੈ, ਉੱਥੇ ਇੰਨਾ ਵੱਡਾ ਹਿੱਸਾ ਜ਼ਮੀਨ ਦਾ ਛੱਡਣਾ ਕੋਈ ਸੌਖੀ ਗੱਲ ਨਹੀਂ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।